ਇੱਕ ਪਾਸੇ land pooling policy ਦਾ ਜ਼ਬਰਦਸਤ ਵਿਰੋਧ ਹੋ ਰਿਹਾ ਤਾਂ ਦੂਜੇ ਪਾਸੇ ਅੱਜ ਕਿਸਾਨਾਂ ਦਾ ਝੋਨਾ ਬਰਬਾਦ ਕਰਕੇ ਜ਼ਮੀਨ ਉੱਤੇ ਕਬਜ਼ਾ ਲੈਣ ਦੀ ਕੋਸ਼ਿਸ਼ ਮੌਕੇ ਟਕਰਾਅ ਪੈਦਾ ਹੋ ਗਿਆ। ਕਿਸਾਨਾਂ ਦਾ ਝੋਨਾ ਬਰਬਾਦ ਕਰਕੇ ਬਿਨਾਂ ਮੁਆਵਜ਼ੇ ਤੋਂ ਇਹ ਕਬਜ਼ਾ ਲੈਣ ਦੀ ਕੋਸ਼ਿਸ਼ ਸਮੇਂ ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਹੋ ਗਏ। ਕਾਫੀ ਦੇਰ ਤੱਕ ਕਿਸਾਨਾਂ ਅਤੇ ਪੁਲਿਸ ਵਿਚਕਾਰ ਜੱਦੋ-ਜਹਿਦ ਚੱਲਦੀ ਰਹੀ। ਅਖੀਰ ਗੱਲ ਤਲਖੀ ਵਾਲੀ ਹੋ ਗਈ, ਜਿਸ ਦੌਰਾਨ ਇੱਕ ਵਾਰ ਪੁਲਿਸ ਨੂੰ ਕਿਸਾਨਾਂ ਉੱਤੇ ਡਾਂਗਾਂ ਵੀ ਚੁੱਕਣੀਆਂ ਪੈ ਗਈਆਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਦੋਸ਼ ਲਾਇਆ ਕਿ ਸਰਕਾਰ ਇਹ ਸਭ ਕੁਝ ਪੁਲਿਸ ਕੋਲੋਂ ਕਰਵਾ ਰਹੀ ਹੈ। ਮਾਮਲਾ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਨੰਗਲ ਝਾਵਰ ਦਾ ਹੈ। ਇਹ ਜੋ video ਤੁਸੀਂ ਦੇਖ ਰਹੇ ਹੋ ਇਹ ਅੱਜ ਉਸੇ ਪਿੰਡ ਦੀ ਹੈ। ਮੌਕੇ ਉੱਤੇ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਮੌਜੂਦ ਰਹੀ। ਕਈ ਪੁਲਿਸ ਅਧਿਕਾਰੀ ਵੀ ਹੋਰ ਸਰਕਾਰੀ ਅਮਲੇ ਫੈਲੇ ਨਾਲ ਪਹੁੰਚੇ ਹੋਏ ਸਨ। ਇਸ ਮੌਕੇ ਕਿਸਾਨ ਵੀ ਪੁਲਿਸ ਦੇ ਸਾਹਮਣੇ ਡਟੇ ਰਹੇ। ਇਸ ਜੱਦੋਜਹਿਦ ਦੌਰਾਨ ਵਰਦੀਧਾਰੀ ਪੁਲਿਸ ਕਰਮਚਾਰੀ ਵੀ ਗਾਰੇ ਚਿੱਕੜ ਵਿੱਚ ਲਿਬੜ ਗਏ ਅਤੇ ਕਿਸਾਨ ਵੀ।
ਰੋਬ ਲੈਣਾ। ਆਹ ਵੇਖੋ ਪ੍ਰਸ਼ਾਸਨ, ਗੰਦੀ ਕਰਤੂਤ ਪ੍ਰਸ਼ਾਸਨ ਦੀ, ਜਿੱਥੇ ਪ੍ਰਸ਼ਾਸਨ ਦੁਬਾਰਾ ਚੜ ਕੇ ਆ ਗਿਆ ਵਾ। ਇਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਪ੍ਰਸ਼ਾਸਨ ਤੇ ਕਿਸਾਨ ਆਹਮੋ ਸਾਹਮਣੇ ਹੋਣਗੇ। ਇਸ ਪਾਸੇ ਪ੍ਰਸ਼ਾਸਨ ਹੈ, ਇਸ ਪਾਸੇ ਕਿਸਾਨ। ਕੋਈ ਨਹੀਂ, ਕੋਈ ਨਹੀਂ ਵੀਰ ਜੀ, ਆਪਾਂ video ਬਣਾਉਣੀ। ਆਹ ਵੇਖੋ ਇਧਰ ਪ੍ਰਸ਼ਾਸਨ ਤੇ ਪੁਲਿਸ ਆਹਮੋ ਸਾਹਮਣੇ ਹੋਣਗੇ। ਫੜ ਲਓ, ਫੜ ਲਓ, ਫੜ ਲਓ। ਆਹ ਵੇਖੋ ਹੁਣ, ਆਹ ਵੇਖੋ ਪੁਲਿਸ ਡਾਂਗਾਂ ਦੇ ਡਾਂਗਾਂ ਮਾਰੀ, ਡਾਂਗਾਂ ਪੁਲਿਸ। ਆ ਵੇਖੋ ਪੁਲਿਸ ਡਾਂਗ ਛੱਟਾ ਸ਼ੁਰੂ ਕਰਤਾ। ਆਹ ਵੇ ਪੁਲਿਸ ਨੇ ਡਾਂਗ ਛੱਟਾ ਕਰਤਾ ਸ਼ੁਰੂ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ ਜਿਹੜੀਆਂ ਪੁਲਿਸ। ਚਾਲੇ ਥੱਲੇ ਨੂੰ, ਥੱਲੇ ਤੋਂ ਥੱਲੇ ਤਾਰੇ ਨੂੰ ਕਰ, ਖਿੱਚ ਥੱਲੇ, ਖਿੱਚ ਥੱਲੇ ਨੂੰ।
ਇਸ ਟਾਈਮ ਨੰਗਲ ਝੌਰ ਦੇ ਵਿੱਚ ਜਿਹੜੀ ਪੁਲਿਸ ਨਾਲ ਪ੍ਰਸ਼ਾਸਨ ਨਾਲ ਧੱਕੇਸ਼ਾਹੀ ਕੀਤੀ ਹੈ, ਜਿਹਦੇ ਵਿੱਚ ਇੱਕ ਕਿਸਾਨ ਦੀ ਕੋਈ ਕਲੀਅਰ ਹਾਲਤ ਨਹੀਂ ਪਤਾ ਲੱਗ ਰਿਹਾ ਵੀ ਹੋ ਸਕਦਾ ਕਹਿੰਦੇ ਕਿਸਾਨ ਦੀ ਇੱਕ ਦੀ ਮੌਤ ਵੀ ਹੋ ਗਈ ਆ।
ਕਿੱਦਾਂ ਦਾ ਉਮੀਦ?
ਦੋ ਬੰਦੇ ਉਹਨਾਂ ਤੋਂ ਸੀਰੀਅਸ ਸੀ। ਮੈਂ ਇਹ ਬਾਈ ਸੀਰੀਅਸ ਸੀ।
short
ਅਸੀਂ ਕੋਈ ਗੱਲ ਨਹੀਂ ਕਰਨ ਦੇ, ਮਤਲਬ ਤੁਸੀਂ ਆਪਣੇ ਬੰਦਿਆਂ ਨੂੰ ਰੋਕ ਕੇ ਜਾ ਕੇ ਸਾਡਾ ਬੰਦਾ ਉੱਥੇ ਗੱਡੀ ਦੇ ਵਿੱਚ ਉਹਨੂੰ ਫੱਟੜ ਕਰ ਦੋ, ਉਹਦੀ ਆਪਾਂ ਰੋਕੀਏ? ਕਿਹਨੇ ਪਹਿਲ ਕਰਨੀ ਹੈ? ਪਹਿਲ ਕਿਹਨੇ ਕਰਨੀ ਹੈ?
ਤੁਸੀਂ ਉੱਥੇ ਤੁਸੀਂ ਉੱਥੇ ਤੁਸੀਂ ਹੁਣ ਆਏ ਹੋ।
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਗਾਣਾ
ਜਦੋਂ ਪ੍ਰਧਾਨ ਸਾਹਿਬ ਉੱਥੇ ਹੈਗੇ ਆ, ਬਾਕੀ ਬੰਦੇ ਸਾਰੇ ਉੱਥੇ ਆ ਜਾਓ, ਬਹਿ ਜਾਓ, ਆ ਜਾਓ ਉੱਥੇ।
ਕਿਸਾਨ ਕੋਈ ਹੱਥ ਪਾਵੇ, ਤੁਸੀਂ ਦੋਗੇ ਤਨਖਾਹ ਕਿਸੇ ਨੂੰ? ਸਾਡੀ ਜ਼ਮੀਨ ਆ, ਸਾਡੀ ਕੀ ਨਾਲ ਦਾ
ਸਾਰੇ ਆ ਜਾਓ ਯਾਰ ਇੱਧਰ। ਆ ਜਿਹੜੇ ਜਥੇਬੰਦੀਆਂ ਸਾਰੇ ਇੱਧਰ ਆ ਜਾਓ, ਉਹਨਾਂ ਨਾਲ ਗੱਲ- ਗੱਲ ਕਰ ਲਓ ਜਿਹੜੇ ਜਿਨ੍ਹਾਂ ਨੇ ਗੱਲ ਕਰਨੀ ਆ।
ਨੰਗਲ ਝੌਰ ਪਿੰਡ, ਜ਼ਿਲ੍ਹਾ ਗੁਰਦਾਸਪੁਰ।
ਗੱਲ ਕਿਹੜੀ ਕਰਨ ਆਏ ਤੁਸੀਂ?
ਪੈਸੇ ਅਸੀਂ ਆਪਣੀ ਕੋਈ ਤਿਜੋਰੀ ਖੋਲ੍ਹਣੀ ਹੈ? ਗੱਲ ਸੁਣੋ, ਸਰਕਾਰ ਨੇ ਪੈਸੇ ਦੇਣੇ ਆ ਔਰ ਇੱਕ ਇੱਕ ਚੀਜ਼ ਆ, ਤੁਹਾਨੂੰ ਪੰਜਾਹ ਲੱਖ ਮਿਲ ਜਾਏ, ਤੁਹਾਨੂੰ ਕਰੋੜ ਮਿਲ ਜਾਏ, ਸਾਡਾ ਕੋਈ ਭਾਅ ਆ ਉਹਦੇ ਵਿੱਚ? ਸਾਨੂੰ ਤਾਂ ਖੁਸ਼ੀ ਹੋਊਗੀ ਯਾਰ ਤੁਹਾਨੂੰ ਮਿਲ, ਪਰ ਇਹ ਤਾਂ ਦੇਖੋ ਨਾ ਵੀ ਤੁਸੀਂ ਘੱਟੋ ਘੱਟ ਜਿਨ੍ਹਾਂ ਦੇ ਪੈਸੇ ਉੱਥੇ ਪਏ ਆ ਕੋਰਟਾਂ 'ਚ ਪਏ, ਉਹ ਕਿਉਂ ਨਹੀਂ ਚੁੱਕਣ ਦੇ?
ਉਹਨਾਂ ਨੂੰ ਕਹਿੰਦੇ ਸਾਨੂੰ ਮਨਜ਼ੂਰ ਨਹੀਂ।
ਯਾਰ ਇੱਕ ਮਿੰਟ,
ਇੱਕ ਮਿੰਟ, ਛੱਤੀ ਲੱਖ ਰੁਪਈਆ ਕੋਈ ਜ਼ਮੀਨ ਦਾ
ਯਾਰ ਮੇਰੀ ਗੱਲ ਸੁਣੋ, ਇੱਕ ਮਿੰਟ, ਆਰਬਿਟ੍ਰੇਸ਼ਨ ਕੀ ਆ? ਆਰਬਿਟ੍ਰੇਸ਼ਨ ਇੱਕ ਅਦਾਲਤ ਹੈ ਨਾ, ਉਹ 'ਚ ਪਟੀਸ਼ਨਰ ਨੇ ਜਾਣਾ ਹੁੰਦਾ ਕਿ ਉੱਥੇ ਮਹਿਕਮੇ ਨੇ ਜਾਣਾ ਹੁੰਦਾ? ਉਹ ਤੁਹਾਡਾ ਤੁਹਾਡਾ ਇੰਡੀਵਿਜੂਅਲ ਲੈਵਲ ਤੁਸੀਂ ਉਹਨੇ ਤੋਂ ਪੈਸੇ ਚੁੱਕਣੇ, ਉਸ ਤੋਂ ਬਾਅਦ ਅਵਾਰਡ ਦਿੱਤੇ ਜੋ ਤੁਸੀਂ ਕੀ ਵਧਾਓ ਹੋਰ। ਪ੍ਰਧਾਨ ਜੀ, ਸਰਕਾਰ ਕਹਿੰਦੀ ਚਾਰ ਪੈਸੇ ਵਾਪਸ।
ਚਾਲੀ ਲੱਖ ਰੁਪਈਆ ਰੇਟ ਹੋਇਆ, ਛੱਤੀ ਲੱਖ ਦਾ ਪੈਸੇ ਮਿਲਦੇ ਸਾਨੂੰ। ਸਾਡੀਆਂ ਪੈਲੀਆਂ ਟੋਏ ਮਾਰ ਆਏ ਤੁਸੀਂ, ਸਾਡੀਆਂ ਆਪ ਖੁਦ ਜ਼ਮੀਨ ਆਈ ਮੇਰੀ, ਇੱਕ ਰੁਪਈਆ ਨਹੀਂ ਲਿਆ। ਇਹ ਸਾਨੂੰ ਸਾਡੇ ਨਾਲ ਗੁੱਸਾ ਹੈਗਾ, ਸਾਨੂੰ ਕੋਈ ਤੁਹਾਡੇ ਨਾਲ ਗੁੱਸਾ ਨਹੀਂ।
ਕੱਲ ਨੂੰ ਫੇਰ ਆਉਣਗੇ, ਤੁਸੀਂ ਫੇਰ ਆਉਣਾ ਕੱਲ੍ਹ ਨੂੰ। ਅੱਜ ਨਿਬੜੀਏ, ਅੱਜ ਨਿਬੜੀਏ। ਅਸੀਂ ਇਹ ਕਰਕੇ ਆਏ ਹਾਂ ਕਿ ਅੱਜ ਨਿਬੜੀਏ। ਜੇ ਨਿਬੜਨਾ ਡੀਸੀ ਨੇ ਸਾਡੇ ਨਾਲ ਨਿਬੜੇ, ਉਹਨੇ ਨਹੀਂ ਨਿਬੜਨਾ ਤੇ ਜੋ ਆਪਣਾ ਹੁੰਦਾ ਉਹ ਤੇ ਹੋਇਆ ਹੀ, ਅੱਗੇ ਗਾਂਹ ਵੀ ਚੱਲਦਾ ਰਹੂਗਾ ਸਾਡਾ ਬਿਲਕੁਲ ਫੈਸਲਾ। ਕਿਉਂਕਿ ਇਹ ਜੇ ਇਦਾਂ ਕਰਨਾ ਵਾ, ਡੀਸੀ ਨੇ ਕਰਾਉਣਾ, ਭਗਵੰਤ ਮਾਨ ਨੇ ਤੋਂ ਕਰਵਾਈ ਆਪਣਾ। ਬਿਲਕੁਲ ਅਸੀਂ ਜਿਹੜਾ ਵਾ ਇਹ ਪੂਰਨ ਤੌਰ ਤੇ ਕੰਮ ਰੁਕੇ ਗੁਰਦਾਸਪੁਰ ਦੇ ਵਿੱਚੋਂ, ਜਿਨ੍ਹਾਂ ਜ਼ਮੀਨਾਂ ਦੇ ਪੈਸੇ ਨਹੀਂ ਚੁੱਕੇ। ਆ ਆ ਤਮਾਸ਼ਾ ਰਾਹ ਰਾਹ ਬਣਾਉਂਦੇ ਆ ਕਿ ਕੱਲ ਨੂੰ ਫੇਰ ਆਉਣਗੇ, ਪਰਸੋਂ ਫੇਰ ਆਉਣਗੇ। ਬਿਲਕੁਲ ਨਹੀਂ, ਅਸੀਂ ਇਹ- ਇਹ ਸਾਨੂੰ ਵਾਰਾ ਨਹੀਂ ਖਾਂਦੀ, ਉੱਤੇ ਗੱਲ ਕਰ।
ਐਸਪੀ ਸਾਹਿਬ, ਜਿਹੜਾ ਹੁਣ ਹੋਇਆ, ਸਾਡੀ ਸਿੱਧੀ ਜਿਹੀ ਗੱਲ ਆ ਕਿ ਜਿਹੜਾ ਹੋਇਆ, ਸਰਕਾਰ ਇਹਨੂੰ ਲੀਗਲ ਮੰਨਦੀ ਆ, ਇਹ ਲੀਗਲ ਆ?
ਬੰਦਾ ਹੀ ਅੰਮ੍ਰਿਤਸਰ ਰੈਫਰ ਕਰਤਾ। ਹਾਂ, ਇਹ ਨਿਕਲਿਆ ਸਾਰਾ ਹੀ।
ਹਾਂ, ਇੱਥੇ ਇੱਥੇ ਚੱਲ, ਇੱਥੇ ਇੱਥੇ ਤਿਲਕਦਾ ਹੀ ਪਿਆ।
ਅੱਜ ਜ਼ਿਲ੍ਹਾ ਗੁਰਦਾਸਪੁਰ ਦੀ ਧਰਤੀ ਤੇ ਸਵੇਰੇ ਛੇ ਵਜੇ ਤੋਂ ਲੈ ਕੇ ਜੋ ਕਿਸਾਨ ਤੇ ਮਜ਼ਦੂਰ ਦਾ ਅੰਜਾਮ ਇੱਥੇ ਹੋਇਆ, ਜੋ ਇੱਥੇ ਹਾਲਤ ਬਣੀ ਆ, ਕਿਸ ਤਰ੍ਹਾਂ ਜਸਵਿੰਦਰ ਸਿੰਘ ਬਿਲਕੁਲ ਇੱਕ ਉਹ ਜੋੜਾ ਜਿਨ੍ਹਾਂ ਦਾ ਕੋਈ ਧੀ ਪੁੱਤਰ ਦਾ ਵਾਲਾ ਸਵਾਲ ਨਹੀਂ ਹੈਗਾ ਤੇ ਕਿਸਾਨੀ ਦੀ ਲੜਾਈ ਲੜਦਾ ਪਿਆ। ਹੁਣ ਬਟਾਲੇ ਦੇ ਸਿਵਲ ਹਸਪਤਾਲ ਤੋਂ ਜ਼ਿੰਦਗੀ ਮੌਤ ਲਈ ਲੜਦਾ ਅੰਮ੍ਰਿਤਸਰ ਨੂੰ ਤੋਰ ਦਿੱਤਾ ਹੈ।
ਫੌਜੀ ਜਵਾਨ ਆ, ਫੌਜੀ ਜਵਾਨ।
ਔਰ ਫੌਜ ਦੇ ਵਿੱਚ ਨੌਕਰੀ ਕਰਕੇ ਹੌਲਦਾਰ ਦੇ ਅਹੁਦੇ ਤੋਂ ਪੈਨਸ਼ਨ ਆਇਆ। ਸਾਡੇ ਦੋ ਵਿਅਕਤੀ ਜਿਹੜੇ ਨੇ ਉਹ ਹੋਰ ਸਖਤ ਜ਼ਖਮੀ ਨੇ। ਹਰਜੀਤ ਸਿੰਘ ਲੀਲ ਕਲਾਂ ਦੀ ਧੌਣ ਦੇ ਵਿੱਚ ਪ੍ਰੋਬਲਮ ਆ ਤੇ ਥਾਣਾ ਘਣੀਏ ਕੇ ਬਾਂਗਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਇਲਾਜ ਕਰਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਵੀ ਅਸੀਂ ਕਹਿੰਦੇ ਹਾਂ ਹੁਣ ਬਿਲਕੁਲ ਨਾ ਇਜਾਜ਼ਤ ਦਿਓ, ਉਹਨੂੰ ਉੱਥੇ ਰੱਖਿਓ, ਹਰਜੀਤ ਸਿੰਘ ਲੀਲ ਕਲਾਂ ਨੂੰ ਹੁਣ ਛੱਡਿਓ ਨਾ। ਜੇ ਹਰਜੀਤ ਸਿੰਘ ਕਲਾਂ ਦੀ ਜੇ ਜਾਨ ਜਾਂਦੀ ਆ, ਅਸੀਂ ਕੋਈ ਦਸ ਦੇ ਕੇ ਵੀ ਇਸ ਮਸਲੇ ਦਾ ਹੱਲ ਕਰ ਜਾਂਦੇ ਹਾਂ ਤੇ ਸਾਨੂੰ ਲੱਗਦਾ ਕਿ ਸੌਦਾ ਸਸਤਾ ਆ।
ਖੁੱਲੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ, ਖਲੋਣ ਦਿਓ।
ਬਿਲਕੁਲ ਪ੍ਰਸ਼ਾਸਨ ਦੀ ਧੱਕੇਸ਼ਾਹੀ ਆ, ਜਿਹਦੇ ਵਿੱਚ ਸਿਵਲ ਪ੍ਰਸ਼ਾਸਨ ਪਿਛਲੇ ਪੈਰ ਤੇ ਜਾ ਕੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਅੱਗੇ ਲਿਆ ਕੇ ਸੂਬੇ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਪੁਲਿਸ ਰਾਜ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ ਕਿ ਸੂਬੇ ਦੇ ਵਿੱਚ ਪੁਲਿਸ ਰਾਜ ਕਾਇਮ ਹੋ ਜੇ। ਇਹ ਜ਼ਮੀਨਾਂ ਸਿਰਫ ਸਾਡੇ ਲਈ ਕਮਾਈ ਦਾ ਸੌਦਾ ਨਹੀਂ ਕਿ ਇਹਦੇ ਚੋਂ ਮਿਲਿਆ ਸੱਤਰ ਲੱਖ ਸਾਡੇ ਲਈ ਜ਼ਿੰਦਗੀ ਆ। ਅਸੀਂ ਸਾਡੇ ਨਾਲ ਮੇਰਾ ਦਾਦਾ ਇਹਦੇ ਵਿੱਚ ਹੋਊ, ਮੇਰੀ ਦਾਦੀ ਦਾ ਕਿਤੇ ਇਹਦੇ ਵਿੱਚ ਕੁਛ ਨਾ ਕੁਛ ਰਹਿ ਗਿਆ ਹੋਊਗਾ।
ਅਸੀਂ ਜੁੜੇ ਆ ਇਹਨਾਂ ਦੇ ਨਾਲ। ਸਾਡੀਆਂ ਮੋਹ ਦੀਆਂ ਤੰਦਾਂ ਸਰਕਾਰ ਨੇ ਤੋੜੀਆਂ ਨੇ। ਅਸੀਂ ਫੇਰ ਵੀ ਕਹਿੰਦੇ ਆ ਕਿ ਇਹਨਾਂ ਨੂੰ ਜਾਇਜ਼ ਹੱਕ ਦੇ ਕੇ ਇਹਨਾਂ ਤੇ ਕਬਜ਼ਾ ਕੀਤਾ ਜਾਵੇ। ਸ਼ਰੇਆਮ ਧੱਕਾ ਕੀਤਾ, ਉਹਨਾਂ ਜ਼ਮੀਨਾਂ ਤੇ ਸਪੈਸ਼ਲੀ ਕਬਜ਼ਾ ਕਰਵਾਇਆ ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਪੈਸੇ ਨਹੀਂ ਸੀ ਦਿੱਤੇ ਗਏ। ਜ਼ਿਲ੍ਹਾ ਗੁਰਦਾਸਪੁਰ ਦੇ ਡੀਸੀ ਦਾ ਬਹੁਤ ਜ਼ਿਆਦਾ ਵੱਡਾ ਕਰੂਪ ਚਿਹਰਾ ਮੈਂ ਕਹਿ ਸਕਦਾ, ਜਿੰਨਾ ਅਸੀਂ ਸਤਿਕਾਰ ਕਰਦੇ ਹਾਂ ਉਸ ਕੁਰਸੀ ਦਾ, ਓਨਾ ਹੀ ਉਸ ਕੁਰਸੀ ਦੇ ਉੱਤੇ ਕਰੂਪ ਚਿਹਰਾ ਜਿਹੜਾ ਨਿਕਲ ਕੇ ਬਾਹਰ ਆਇਆ। ਅਸੀਂ ਬਿਲਕੁਲ ਸਰਕਾਰ ਨੂੰ ਸਾਫ਼ ਮਨਸ਼ਾ ਨਾਲ ਕਹਿੰਦੇ ਹਾਂ, ਮੀਟਿੰਗਾਂ ਦਾ ਦੌਰ ਬੰਦ ਕਰਕੇ, ਨੀਤੀ ਨੂੰ ਸਪਸ਼ਟ ਕਰਕੇ, ਬਿਲਕੁਲ ਧਰਾਤਲ ਤੇ ਆ ਕੇ ਜਿੰਨੇ ਲੋਕਾਂ ਦਾ ਕਤਲ ਤੁਸੀਂ ਕਰਨਾ ਚਾਹੁੰਦੇ ਹੋ ਉਹਨਾਂ ਦਾ ਕਰਕੇ ਇਹਨਾਂ ਦੀ ਜ਼ਮੀਨਾਂ ਤੇ ਕਬਜ਼ਾ ਕੀਤਾ ਜਾਵੇ। ਬਿਨਾਂ ਮਤਲਬ ਤੋਂ ਪੁਲਿਸ ਐਡਮਿਨਿਸਟ੍ਰੇਸ਼ਨ ਤੇ ਆਮ ਲੋਕਾਂ ਦੇ ਭੇੜ ਕਰਾ ਕੇ ਇਹਦੇ ਵਿੱਚ ਵਾਹ ਵਾਹ ਖੱਟਣ ਦੀ ਕੋਸ਼ਿਸ਼ ਨਾ ਕਰੋ। ਸਵੇਰੇ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਇਹ ਬੰਦ ਕੀਤਾ ਜਾਵੇ। ਜਦੋਂ ਲਗਾਤਾਰ ਕਬਜ਼ਾ ਵੱਧਦਾ ਗਿਆ, ਦੋਹਰੀ ਵਾਰੀ ਚੜ੍ਹ ਕੇ ਆਏ ਹਾਂ, ਜਿੰਨੀ ਵਾਰੀ ਵੀ ਆਉਣਾ ਪਊਗਾ ਲਗਾਤਾਰ ਇਹਦੇ ਤੇ ਬਰਕਰਾਰ ਰਵਾਂਗੇ।
ਹੁਣ ਕੀ ਮੰਗ ਹੈ ਜੀ ਤੁਹਾਡੀ? ਮੁਕੰਮਲ ਤੌਰ ਤੇ ਕੰਮ ਬੰਦ ਕਰਨਾ ਚਾਹੁੰਦੇ?
ਅਸੀਂ ਕਹਿੰਦੇ ਹਾਂ ਕਿ ਜੋ ਡੀਸੀ ਸਾਹਿਬ ਨੇ, ਅਸੀਂ ਨਹੀਂ ਕਹਿੰਦੇ, ਅਸੀਂ ਕਹਿੰਦੇ ਹਾਂ ਡੀਸੀ ਸਾਹਿਬ ਤੁਸੀਂ ਆਪ ਦੇ ਸ਼ਬਦਾਂ ਤੇ ਪੂਰੇ ਉਤਰ ਜਾਓ। ਜੋ ਤੁਸੀਂ ਆਪ ਦੀ ਕੁਰਸੀ ਤੇ ਕਿਹਾ, ਜੋ ਤੁਹਾਡੇ ਆਲਾ ਅਫਸਰਾਂ ਨੇ ਕਿਹਾ ਕਿ ਅਸੀਂ ਕੇਸ ਆਰਬਿਟ੍ਰੇਸ਼ਨ ਕੋਲ ਲੈ ਕੇ ਜਾ ਰਹੇ ਹਾਂ, ਚੀਫ ਸੈਕਟਰੀ ਸਾਹਿਬ ਕੋਲ ਲੈ ਕੇ ਜਾ ਰਹੇ ਹਾਂ, ਉੱਥੋਂ ਹੱਲ ਕਰਾ ਕੇ ਤੁਹਾਡੇ ਕੋਲ ਲਿਆਵਾਂਗੇ ਤੇ ਫਿਰ ਕਬਜ਼ਿਆਂ ਦੀ ਗੱਲ ਹੋਊਗੀ। ਅਸੀਂ ਕਹਿੰਦੇ ਹਾਂ ਉਹ ਆਪਣੇ ਸ਼ਬਦਾਂ ਤੇ ਖਰੇ ਉਤਰਨ, ਸਾਡੇ ਕਹਿਣ ਤੇ ਕੁਛ ਨਾ ਕਰਨ, ਜੋ ਉਹਨਾਂ ਨੇ ਬੋਲਿਆ ਆਪਣੇ ਸ਼ਬਦਾਂ ਨੂੰ ਪੂਰਾ ਕਰਨ ਜੀ।
ਐਸਐਸਪੀ ਹੈ ਇਲਾਕੇ ਨੂੰ ਵੇਣਾ ਉਹਦੀ ਜ਼ਿੰਮੇਵਾਰੀ ਹੋਊਗੀ। ਅਸੀਂ ਪੂਰਨ ਤੌਰ ਤੇ ਕਹਿੰਦੇ ਹਾਂ ਵੀ ਕੰਮ ਬੰਦ ਕੀਤਾ ਜਾਵੇ। ਇਹ ਨਹੀਂ ਵੀ ਅੱਜ ਬੰਦ ਕੀਤਾ ਜਾਵੇ, ਇਹ ਕੰਮ ਪੂਰਨ ਤੌਰ ਤੇ ਸਾਰੇ ਗੁਰਦਾਸਪੁਰ ਦੇ ਵਿੱਚੋਂ ਬੰਦ ਕੀਤਾ ਜਾਵੇ। ਤੇ ਡੀਸੀ ਨੂੰ ਤੋਰੋ ਭਗਵੰਤ ਮਾਨ ਵੱਲੇ, ਡੀਸੀ ਨੂੰ ਤੋਰੋ ਸੈਕਟਰੀ ਵੱਲੇ, ਉਥੋਂ ਵਾਰਡ ਵਧਾ ਕੇ ਲਿਆ। ਜੇ ਇਹਨਾਂ ਸਾਰਾ ਕੁਝ ਨਹੀਂ ਕਰਨਾ, ਇਹ ਕਲੈਸ਼ ਕਰਾਉਣਾ ਤੇ ਫੇਰ ਕੋਈ ਗੱਲ ਨਹੀਂ। ਸਾਡੀਆਂ ਜ਼ਮੀਨਾਂ ਵਾ, ਅਸੀਂ ਆਪਣੀਆਂ ਜ਼ਮੀਨਾਂ ਦੇ ਵਿੱਚ ਬੈਠੇ ਆ ਤੇ ਜ਼ਮੀਨਾਂ ਵਾਸਤੇ ਸਾਨੂੰ ਕੁਰਬਾਨੀਆਂ ਵੀ ਦੇਣੀਆਂ ਪੈਣ ਤੇ ਤਿਆਰ ਬਰ ਤਿਆਰ ਬੈਠੇ।
ਹਾਕਮ ਅੰਨ੍ਹਾ ਵੀ ਏ ਤੇ ਬੋਲਾ ਵੀ ਏ ਤੇ ਹੁਣ ਗੂੰਗਾ ਵੀ ਆ। ਬਿਲਕੁਲ ਕੇਂਦਰ ਦੇ ਅੱਗੇ ਗੋਡੇ ਟੇਕੇ ਆ ਤੇ ਰਲ ਮਿਲ ਕੇ ਖਿਚੜੀ ਪੱਕਦੀ ਪਈ ਆ। ਆ ਜਿਹੜਾ ਬਦਲਾਅ ਵਾਲਾ ਚਾਅ ਸੀ ਪੰਜਾਬ ਦੀ ਧਰਤੀ ਤੇ, ਉਹ ਬੜੇ ਸਾਲਾਂ ਦਾ ਲੱਥ ਗਿਆ।